ਸਾਡੇ ਹਿੰਦੂ ਵੀਰਾਂ ਨੇ ਇੱਕ ਬਾਹਰ ਬੜਾ ਸੋਹਣਾ ਪ੍ਰਤੀਕ ਚੁਣਿਆ, ਬਣਾਇਆ ਮੰਦਰ, ਤੇ ਮੰਦਰ ਦੇ ਬੂਹੇ ਤੇ ਘੜਿਆਲ ਲਟਕਾ ਦਿੰਦੇ ਨੇ ਤੇ ਘੜਿਆਲ ਨੂੰ ਵਜਾ ਕੇ ਅੰਦਰ ਜਾਂਦੇ ਨੇ। ਅੰਦਰ ਕਿਸੇ ਦੇਵੀ ਦੇਵਤੇ ਅਵਤਾਰੀ ਪੁਰਸ਼ ਦੀ ਮੂਰਤੀ ਆਉਂਦੀ, ਉਸ ਦੇ ਦਰਸ਼ਨ ਕਰਨੇ ਨੇ, ਪਰ ਦਰਸ਼ਨ ਤੋਂ ਪਹਿਲੇ ਘੜਿਆਲ ਵਜਾਣਾ ਹੈ, ਘੰਟਾ ਨਾਲ। ਇਹ ਪ੍ਰਤੀਕ ਚੁਣਿਆ ਕਿ ਅੰਦਰ ਉਹੀ ਜਾ ਸਕਦਾ ਹੈ ਜੋ ਪਹਿਲੇ ਘੰਟਾ ਵਜਾਵੇ, ਆਵਾਜ਼ ਕਰੇ। ਔਰ ਘੰਟੇ ਦੀ ਆਵਾਜ਼ ਧੁਨਾਕਾਰ ਆਉਂਦੀ ਹੈ, ਉੱਚੀ ਇੱਕਦਮ ਉੱਠ ਕੇ ਆਹਿਸਤਾ ਆਹਿਸਤਾ ਨੀਵੇਂ ਜਾਂਦੀ ਹੈ। ਇਹੀ ਢੰਗ ਹੈ ਘੰਟੇ ਦੀ ਆਵਾਜ਼ ਦਾ। ਇਹ ਬੜਾ ਸੋਹਣਾ ਉਹਨਾਂ ਨੇ ਪ੍ਰਤੀਕ ਚੁਣਿਆ ਕਿ ਪ੍ਰਮਾਤਮਾ ਦੇ ਮੰਦਰ ਦੇ ਵਿੱਚ ਪ੍ਰਵੇਸ਼ ਕਰਨ ਦਾ ਢੰਗ ਹੈ ਆਵਾਜ਼, ਧੁਨ, ਸ਼ਬਦ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ ਇਸ ਤਰ੍ਹਾਂ ਦਾ ਬਾਹਰ ਮੰਦਰ ਬਣਵਾਉਣਾ, ਦਰਵਾਜ਼ੇ ਤੇ ਘੰਟਾ ਲਟਕਾਣਾ, ਪਰਮਾਤਮਾ ਨੇ ਮੰਦਰ ਵੀ ਬਣਾ ਦਿੱਤਾ ਹੈ ਤੇ ਪਰਮਾਤਮਾ ਨੇ ਆਪ ਹੀ ਘੜਿਆਲ ਲਟਕਾ ਦਿੱਤਾ ਹੈ। ਜੀਵਨ ਮੰਦਰ ਹੈ, ਮੂੰਹ ਦਰਵਾਜ਼ਾ ਹੈ ਤੇ ਜ਼ਬਾਨ ਨੂੰ ਘੜਿਆਲ ਦੀ ਤਰ੍ਹਾਂ ਉਸਨੇ ਲਟਕਾ ਕੇ ਰੱਖ ਦਿੱਤਾ। ਇਸੇ ਜ਼ਬਾਨ ਦੇ ਰਾਹੀਂ Waheguru Waheguru ਦੀ ਧੁਨੀ ਅਲਾਪੋ, ਧਿਆਨ ਅੰਦਰ ਗਤੀ ਹੋ ਜਾਏਗਾ, ਧਿਆਨ ਅੰਤਰੀਵ ਹੋ ਜਾਏਗਾ, ਧਿਆਨ ਅੰਦਰ ਪ੍ਰਵੇਸ਼ ਕਰ ਜਾਏਗਾ। ਪਰ ਜਿਸ ਤਰ੍ਹਾਂ Waheguru Waheguru ਕਈ ਜਪਦੇ ਨੇ, ਐਕਸਰਸਾਈਜ਼ ਕਰਦੇ ਨੇ, ਖੁਦ ਥੱਕ ਜਾਂਦੇ ਨੇ, ਟੁੱਟ ਜਾਂਦੇ ਨੇ, ਕੁਛ ਵੀ ਨਹੀਂ, ਉਹ ਤੇ ਇੰਝ ਦਿਸਦਾ ਪਿਆ ਹੁੰਦਾ ਕਈ ਦਫਾ ਮੈਨੂੰ ਜਿਵੇਂ Waheguru ਨਾਲ ਲੜਨਾ ਹੀ ਹੋਵੇ। ਨਹੀਂ, ਜਿਸ ਤਰ੍ਹਾਂ ਘੜਿਆਲ ਦੀ ਆਵਾਜ਼ ਹੈ, ਬੜਾ ਸੋਹਣਾ ਪ੍ਰਤੀਕ ਚੁਣਿਆ। ਮੈਂ ਫਿਰ ਅਰਜ਼ ਕਰਾਂ, ਹਿੰਦੂਆਂ ਨੇ ਬਾਹਰ ਬੜਾ ਸੋਹਣਾ ਪ੍ਰਤੀਕ ਚੁਣਿਆ। ਪ੍ਰਮਾਤਮਾ ਨੇ ਜੀਵਨ ਹਰੀ ਮੰਦਰ ਬਣਾਇਆ, ਮੂੰਹ ਦਰਵਾਜ਼ਾ ਹੈ, ਜ਼ਬਾਨ ਘੜਿਆਲ ਹੈ। ਇਸ ਜ਼ਬਾਨ ਨੂੰ ਇਸ ਤਰ੍ਹਾਂ ਚਲਾਣਾ ਹੈ, ਇਸ ਤਰ੍ਹਾਂ ਵਜਾਣਾ ਹੈ ਜੈਸੇ ਕਿ ਘੰਟੇ ਦੀ ਆਵਾਜ਼। ਇਸ ਵਕਤ ਜ਼ਿਆਦਾ ਤੇ ਨਹੀਂ, ਮੈਂ ਦੋ ਦਫਾ ਉਚਾਰਨ ਕਰਦਾ, ਇਹਨੂੰ ਧੁਨਾਕਾਰ ਆਵਾਜ਼ ਕਹਿੰਦੇ ਨੇ, ਧੁਨਾਕਾਰ। ਇਸ ਤਰ੍ਹਾਂ ਕਰੋ ਅੰਮ੍ਰਿਤ ਵੇਲੇ ਜ਼ਬਾਨ ਇਹ ਘੜਿਆਲ ਦੀ ਤਰ੍ਹਾਂ ਵੱਜੇ ਤੇ ਕੰਨਾਂ ਦੇ ਰਸਤਿਆਂ 'ਚ ਤੁਹਾਡਾ ਧਿਆਨ ਅੰਦਰ ਪ੍ਰਵੇਸ਼ ਕਰੇ। ਭਾਵ ਇਸ ਨੂੰ ਸੁਣੋ, ਇਸ ਨੂੰ ਫਿਰ ਸੁਣੋ। ਇਹ ਦੋ ਦਰਵਾਜ਼ੇ ਨੇ ਜਿਹਦੇ ਰਾਹੀਂ ਧਿਆਨ ਇਹ ਸ਼ਬਦ ਅੰਦਰ ਪ੍ਰਵੇਸ਼ ਕਰੇ, ਇਸ ਦੇ ਰਾਹੀਂ ਅੰਦਰ ਜਾਓ। ਪਰ ਆਵਾਜ਼ ਧੁਨਾਕਾਰ ਦੋ ਦਫਾ ਮੈਂ ਉਚਾਰਨ ਕਰਾਂ, ਜ਼ਿਆਦਾ ਨਹੀਂ ਕਿਉਂਕਿ ਸਮਾਂ ਨਹੀਂ ਇਜਾਜ਼ਤ ਦੇ ਰਿਹਾ। ਮੈਂ ਜਿਸ ਤਰ੍ਹਾਂ ਉਚਾਰਨ ਕਰਨਾ ਤੁਸੀਂ ਵੀ ਕਰਨਾ, ਤਾਂ ਕਿ ਗੱਲ ਸਪਸ਼ਟ ਹੋ ਜਾਏ। ਤੇ ਸਵੇਰੇ ਇਹੀ ਕਰਨਾ, ਅੰਮ੍ਰਿਤ ਵੇਲੇ ਕਰਕੇ ਗੁਰਦੁਆਰੇ ਆਓਗੇ ਤਾਂ ਕੀਰਤਨ ਸੁਣਨ ਦਾ ਵੀ ਆਨੰਦ ਹੋਵੇ, ਕਰਕੇ ਗੁਰਦੁਆਰੇ ਆਓਗੇ ਤਾਂ ਸੁਖਮਨੀ ਸਾਹਿਬ ਸੁਣਨ ਦਾ ਵੀ ਆਨੰਦ ਹੋਵੇਗਾ, ਕਰਕੇ ਗੁਰਦੁਆਰੇ ਆਓਗੇ ਤਾਂ ਕੋਈ ਸੇਵਾ ਵੀ ਕਰੋਗੇ, ਉਹਦੇ 'ਚ ਵੀ ਕੁਝ ਝਲਕਾਂ ਮਿਲਣਗੀਆਂ। ਨਹੀਂ ਕਰੋਗੇ ਤਾਂ ਸਾਰਾ ਮਨੋਰੰਜਨ ਹੀ ਹੋ ਜਾਏਗਾ, ਕੁਝ ਵੀ ਨਹੀਂ, ਸਮਾਂ ਪਾਸ ਕਰਨਾ ਹੋ ਜਾਏਗਾ, ਕੁਝ ਵੀ ਨਹੀਂ।
Waheguru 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 Waheguru. ਘੜੀਆਲ ਦੀ ਆਵਾਜ਼ ਇੱਕਦਮ ਬੰਦ ਨਹੀਂ ਆਉਂਦੀ, ਆਹਿਸਤਾ ਆਹਿਸਤਾ ਉੱਚੀ ਸੁਰ ਉੱਠ ਕੇ ਨੀਵੀਂ ਆਵੇ। ਔਰ ਮੈਂ ਇਹ ਅਰਜ਼ ਕਰਾਂ, ਭਗਤ ਕਬੀਰ ਕਹਿੰਦੇ ਨੇ, ਟੁਕ ਦਮ ਕਰਾਰੀ ਜੋ ਕਰੋ ਹਾਜ਼ਰ ਹਜ਼ੂਰ ਖੁਦਾਏ। ਕੋਈ ਵੀ ਮੰਤਰ ਇੱਕ ਦਮ ਦੇ ਵਿੱਚ ਪੂਰਾ ਹੋ ਜਾਂਦਾ ਹੈ। ਓਮ ਇੱਕ ਦਮ ਦੇ ਵਿੱਚ ਪੂਰਾ ਹੋ ਗਿਆ, ਰਾਮ ਇੱਕ ਦਮ ਦੇ ਵਿੱਚ ਪੂਰਾ ਹੋ ਗਿਆ, ਅੱਲਾਹੂ ਇੱਕ ਦਮ ਦੇ ਵਿੱਚ ਪੂਰਾ ਹੋ ਗਿਆ, Waheguru ਇੱਕ ਦਮ ਦੇ ਵਿੱਚ ਪੂਰਾ ਹੋ ਗਿਆ। ਇੱਕ ਦਮ ਵਿੱਚ ਕਿਸੇ ਨੇ Waheguru ਉਚਾਰਨ ਕੀਤਾ ਔਰ ਪੂਰਨ ਧਿਆਨ ਪੂਰਵਕ ਸੁਣਿਆ ਤੋ ਕਬੀਰ ਕਹਿੰਦੇ ਨੇ ਖੁਦਾ ਹਾਜ਼ਰ ਨਾਜ਼ਰ ਹੈ। ਵੇਦ ਕਤੇਬ ਇਫਤਰਾ ਭਾਈ ਦਿਲ ਕਾ ਫਿਕਰ ਨ ਜਾਏ, ਟੁਕ ਦਮ ਕਰਾਰੀ ਜੋ ਕਰੋ ਹਾਜ਼ਰ ਹਜ਼ੂਰ ਖੁਦਾ। ਕਿਧਰੇ ਦਮ ਦੇ ਟਿਕ ਜਾਓ, ਇੱਕ ਦਮ ਦੇ ਜੋ Waheguru ਉਚਾਰਨ ਹੋਇਆ ਹੈ, ਇਤਨੀ ਇਕਾਗਰਤਾ ਨਾਲ ਉਸ ਨੂੰ ਸੁਣੋ, ਇਸ ਇੱਕ ਦਮ ਦੇ ਸ਼ਬਦ ਨੇ ਉਸ ਨੂੰ ਪ੍ਰਗਟ ਕਰਕੇ ਰੱਖ ਦੇਣਾ। ਸ਼ਬਦ ਪ੍ਰਮਾਤਮਾ ਨੂੰ ਪ੍ਰਗਟ ਕਰਨ ਦਾ ਵਸੀਲਾ ਹੈ, ਸ਼ਬਦ ਸੰਸਾਰ ਨੂੰ ਸਮਝਣ ਦਾ ਵਸੀਲਾ ਹੈ। ਇਸ ਵਾਸਤੇ ਸਿੱਖ ਜਗਤ ਦੇ ਵਿੱਚ, ਗੁਰਮਤਿ ਦੇ ਵਿੱਚ ਸ਼ਬਦ ਗੁਰੂ ਹੈ। ਸ਼ਬਦ ਗੁਰੂ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦੇ ਜਗ ਬਉਰਾਨਾ। ਔਰ ਇਹ ਜੁਗੋ ਜੁਗ ਅਟਲ ਗੱਦੀ ਮਿਲੀ ਹੋਈ ਹੈ, ਆਦਿ ਕਾਲ ਤੋਂ ਮਿਲੀ ਹੋਈ ਹੈ। ਓੰਕਾਰ ਆਦਿ ਕਥਨੀ ਅਨਾਦਿ, ਇਹ ਤੇ ਅਨਾਦਿ ਹੈ। ਓੰਕਾਰ ਆਦਿ ਮੈਂ ਜਾਣਾ, ਸ਼ਬਦ ਨੂੰ ਤੇ ਮੈਂ ਅਨਾਦਿ ਜਾਣਿਆ। ਭਗਤ ਕਬੀਰ ਇਹ ਤੇ ਜਦੋਂ ਦਾ ਪਰਮਾਤਮਾ ਹੈ ਉਦੋਂ ਦਾ ਹੈ। ਔਰ ਉਸੇ ਸ਼ਬਦ ਤੋਂ ਉਤਪਤ ਪਰਲੇ ਸ਼ਬਦੇ ਸ਼ਬਦੇ ਹੀ ਫਿਰ ਉਪਤ ਹੋਵੇ। ਜਿਤਨਾ ਖੁਲਾਸਾ ਤੁੱਛ ਬੁੱਧੀ ਅਨੁਸਾਰ ਥੋੜੇ ਜਿਹੇ ਸਮੇਂ 'ਚ ਮੈਂ ਤੁਹਾਡੇ ਸਾਹਮਣੇ ਕਰ ਸਕਦਾ ਸੀ। ਹੁਣ ਇਤਨੀਆਂ ਵਿਚਾਰਾਂ ਪ੍ਰਵਾਨ, ਸਾਰਿਆਂ ਦਾ ਬਾਰ-ਬਾਰ ਹਾਰਦਿਕ ਤੌਰ ਤੇ ਧੰਨਵਾਦ। ਇਹ ਨੌਜਵਾਨ ਵੀਰਾਂ ਦਾ ਜੱਥਾ, ਔਰ ਜਦ ਦਾਸ ਇੱਥੇ ਪਹੁੰਚਦਾ ਤੇ ਮੈਨੂੰ ਹੁਕਮ ਕਰ ਦਿੰਦੇ ਨੇ, ਅਸੀਂ ਉੱਦਮ ਕੀਤਾ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਗੁਰਗੱਦੀ ਨਸ਼ੀਨੀ ਪੁਰਬ ਮਨਾਉਣਾ, ਤੁਸੀਂ ਹਾਜ਼ਰੀ ਭਰੋ। ਜ਼ਰੂਰ। ਮੇਰੀ ਖੁਸ਼ਕਿਸਮਤੀ, ਮੇਰੇ ਅਹੋ ਭਾਗ ਇਸ ਤਰ੍ਹਾਂ ਦੇ ਇਕੱਠ ਦੇ ਵਿੱਚ, ਇਸ ਤਰ੍ਹਾਂ ਦੇ ਪੁਰਬ ਦੇ ਵਿੱਚ, ਇਸ ਤਰ੍ਹਾਂ ਦੇ ਸਮਾਗਮ ਦੇ ਵਿੱਚ ਮੈਨੂੰ ਹਾਜ਼ਰੀ ਭਰਨ ਦਾ ਮੌਕਾ। ਇਹਨਾਂ ਨੌਜਵਾਨ ਵੀਰਾਂ ਦਾ ਹਾਰਦਿਕ, ਸੁਰਜੀਤ ਸਿੰਘ ਜੀ ਦਾ ਹਾਰਦਿਕ ਤੌਰ ਤੇ ਧੰਨਵਾਦ। ਤੁਸੀਂ ਬੜਾ ਸਰਵਣ ਕੀਤਾ ਹੈ, ਹੌਸਲਾ ਵਧਾਇਆ ਹੈ। Waheguru Waheguru Waheguru. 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 Waheguru.